ਸਤਿਗੁਰੂ ਦੇ ਦੋ ਸਰੂਪ ਹੁੰਦੇ ਨੇ, ਸਰੀਰ ਕਰਕੇ ਔਰ ਬਿਨਾਂ ਸਰੀਰ। ਇਸ ਬਿਨਾਂ ਸਰੀਰ ਦਾ ਹੀ ਅਰਥ ਹੈ ਅਵਿਅਕਤ। ਆਪ ਨੇ ਅਨੁਭਵ ਕੀਤਾ, ਕੋਈ ਕਿਤੇ ਵੀ ਬੈਠ ਕੇ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਸਤਿਗੁਰੂ ਅੱਗੇ ਅਰਜ਼ੋਈ ਕਰਦਾ, ਹੇ ਸੱਚੇ ਪਾਤਸ਼ਾਹ, ਆਪ ਦਾ ਹੀ ਆਸਰਾ ਹੈ। ਔਰ ਸਤਿਗੁਰੂ ਜੀ ਇੱਥੇ ਭੈਣੀ ਸਾਹਿਬ 'ਚ ਹੀ ਵਿਰਾਜਮਾਨ ਹੁੰਦੇ ਹੋਏ ਉਹਦੀ ਮਨ ਦੀ ਭਾਵਨਾ ਪੂਰੀ ਕਰ ਦਿੰਦੇ ਨੇ। ਸਰੀਰ ਇੱਥੇ ਹੈ ਔਰ ਭਾਵਨਾ ਦੇਸ਼ ਵਿਦੇਸ਼ 'ਚ ਪੂਰੀ ਹੋ ਰਹੀ ਹੈ। ਇਹਦਾ ਕੀ ਭਾਵ ਹੈ? ਉਹ ਗੁਰੂ ਕੀ ਇਸ ਦੇਹ ਦੇ ਹੀ ਅਧੀਨ ਹੈ? ਕੀ ਉਸ ਗੁਰੂ ਦਾ ਅਸਤਿਤਵ ਸਿਰਫ ਇੰਨਾ ਹੀ ਹੈ ਕਿ ਉਹ ਇੱਕ ਸਥਾਨ ਦੇ ਉੱਤੇ ਹੀ ਰਹਿ ਸਕਦਾ ਹੈ? ਫਿਰ ਸਾਡੇ ਵਿੱਚ ਤੇ ਤੁਹਾਡੇ ਵਿੱਚ ਕੀ ਫਰਕ ਰਹਿ ਗਿਆ? ਆਮ ਆਦਮੀ ਔਰ ਗੁਰੂ ਦੇ ਵਿੱਚ ਕੀ ਅੰਤਰ ਰਹਿ ਗਿਆ? ਭਗਵਾਨ ਕ੍ਰਿਸ਼ਨ ਕਹਿੰਦੇ ਨੇ, ਯਦਾ ਯਦਾ ਹੀ ਧਰਮਸਯ ਗਲਾਨਿਰਭਵਤੀ ਭਾਰਤਾ ਅਭਿਉੱਥਾਨਮ ਧਰਮਸਯ ਤਦਾਤਮਾਨਮ ਸ੍ਰਿਜਾਮਿਹਮ। ਜਦੋਂ ਜਦੋਂ ਧਰਮ ਦੀ ਹਾਨੀ ਹੁੰਦੀ ਹੈ ਔਰ ਅਧਰਮ ਦੀ ਵ੍ਰਿੱਧੀ ਹੁੰਦੀ ਹੈ, ਮੈਂ ਉਦੋਂ ਉਦੋਂ ਜਨਮ ਲੈਣਾ। ਔਰ ਜਨਮ ਵੀ ਕਿਸ ਤਰ੍ਹਾਂ ਲੈਣਾ? ਮੈਂ ਕਿਸੇ ਪਾਪ ਦਾ, ਕਿਸੇ ਕਰਮ ਦਾ ਫਲ ਭੋਗਣ ਦੇ ਵਾਸਤੇ ਜਨਮ ਨਹੀਂ ਲੈਂਦਾ। ਮੇਰੇ ਕੀਤੇ ਹੋਏ ਕਰਮ ਮੇਰੇ ਵਾਸਤੇ ਬੰਧਨ ਨਹੀਂ ਬਣਦੇ। ਅਜੋ ਅਪਿ ਸਨ ਅਬਗਏ ਆਤਮਾ ਭੂਤਾ ਨਾਮ ਈਸ਼ਵਰੋਪਿ ਸਨ। ਮੈਂ ਆਪਣੀ ਪ੍ਰਕਿਰਤੀ ਨੂੰ, ਆਪਣੀ ਮਾਇਆ ਸ਼ਕਤੀ ਨੂੰ ਆਪਣੇ ਅਧੀਨ ਕਰਕੇ ਆਪਣੀ ਇੱਛਾ ਦੇ ਨਾਲ ਜਿੱਥੇ ਚਾਹੁੰਦਾ, ਜਿਹੋ ਜਿਹੇ ਗਰਭ ਦੇ ਵਿੱਚ ਚਾਹੁੰਦਾ, ਮੈਂ ਉੱਥੇ ਹੀ ਵਾਸ ਕਰਦਾ। ਇਹ ਮੇਰੀ ਸੁਤੰਤਰਤਾ ਹੈ। ਇਹ ਸਤਿਗੁਰੂ ਦਾ ਅਵਿਅਕਤ ਸਰੂਪ ਹੈ। ਸਾਧ ਸੰਗਤ ਜੀ, ਨੀਤੀਕਾਰ ਮਹਾਤਮਾ ਕਹਿੰਦੇ ਨੇ, ਕੋਈ ਯੱਗ ਕਰਨਾ, ਤੀਰਥ ਯਾਤਰਾ ਤੇ ਜਾਣਾ, ਕਿਸੇ ਮੰਤਰ ਦਾ ਜਾਪ ਕਰਨਾ, ਕਿਸੇ ਦੀ ਕੋਈ ਸੇਵਾ ਕਰਨੀ, ਕੋਈ ਪਰਉਪਕਾਰ ਕਰਨਾ, ਗੁਰੂ ਦੇ ਤੱਤਵ ਤੋਂ ਬਿਨਾਂ ਜਾਣਿਆ, ਅਰਥਾਤ ਗੁਰੂ ਦੇ ਯਥਾਰਥ ਸਰੂਪ ਨੂੰ ਬਿਨਾਂ ਜਾਣਿਆ, ਇਹ ਸਾਰਾ ਕੀਤਾ ਨਿਸ਼ਫਲ ਹੋ ਜਾਂਦਾ, ਨਿਸ਼ਫਲ।